ਦੇਖੋ ਬੜੀ ਸਿੰਪਲ ਗੱਲ ਹੈ ਇਹਦੇ ਵਿੱਚ ਜਿਹੜੀ ਐਕਸਟਰਸ਼ਨ ਹੈ ਬੜਾ ਹਿਨਸ ਕ੍ਰਾਈਮ ਹੈ ਜਦੋਂ ਕਿ ਫਰੋਦੀ ਦੀ ਕਾਲ ਆਪਾਂ ਇਹਦੇ bizness houses ਨੂੰ ਆ ਰਹੀਆਂ ਹੂੰ ਉਹਦੇ ਵਿੱਚ ਜਿਹੜੀ ਅਸੀਂ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਹੈ ਇਹਦੇ 'ਚ ਇੱਕ bizness ਪਰਿਵਾਰ ਹੈ ਜਿਹੜਾ ਸਾਹਮਣੇ ਨਹੀਂ ਆਉਣਾ ਚਾਹੁੰਦਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹਨਾਂ ਤੋਂ ਆਪਣੇ ਲੰਡਾ ਹਰੀਕੇ ਹੈ ਹੂੰ ਉਹਦੇ ਵੱਲੋਂ ਇੱਕ ਵੌਇਸ ਮੈਸੇਜ ਆਇਆ ਜੀ ਤੇ ਉਹਨੇ ਫਰੋਤੀ ਦੀ ਮੰਗ ਕੀਤੀ ਉਸ ਤੋਂ ਬਾਅਦ ਜਿਹੜੀ ਹੈ ਇਨਵੈਸਟੀਗੇਸ਼ਨ ਨੇ ਦੀ ਸ਼ੁਰੂ ਹੋਈ ਅਸੀਂ ਇੱਕ ਜਨਰਲ ਕੇਸ ਵੀ ਵੈਸੇ ਰਜਿਸਟਰ ਕੀਤਾ ਸੀ ਕਿ ਜਿਹੜੇ ਵੀ ਬੰਦਾ ਫਰੋਤੀ ਮੰਗੇਗਾ ਕਈ ਵਾਰੀ ਸਾਡੇ ਕੋਲ ਜਿਹੜੇ ਕੰਪਲੇਨੈਂਟ ਨਹੀਂ ਆਉਂਦੇ ਉਹ ਉਸ ਬੰਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰਦੇ ਕਰਦੇ ਕਿ ਕੌਣ-ਕੌਣ ਗੈਂਗ ਮੈਂਬਰਸ ਨੇ ਕਿਹੜੇ ਇਹਨਾਂ ਦੇ ਹੈਂਚਮੈਨ ਨੇ ਜਿਹੜੇ ਅੱਗੇ-ਅੱਗੇ ਫਰੋਤੀਆਂ ਦਾ ਤੇ ਬਾਕੀ ਕੰਮ ਕਰਦੇ ਨੇ ਸੋ ਇਹਦੇ ਵਿੱਚ ਤਿੰਨ ਬੰਦੇ ਸੀਗੇ ਜਗਰੂਪ ਸਿੰਘ ਏਲियस ਚਰਨਾ ਇੱਕ ਜਗਰਾਜ ਸਿੰਘ ਏਲੀਅਸ ਗਾਜ਼ੀ ਇੱਕ ਸ਼ਮਸ਼ੀਰ ਏਲੀਅਸ ਸ਼ੇਰਾ ਇਹ ਤਿੰਨ ਤਿੰਨੋਂ ਤਲਵੰਡੀ ਮੋਰ ਸਦਰਪੱਟੀ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਆ ਬੇਸਿਕਲੀ ਇਹਨਾਂ ਨੇ ਬਾਹਰਲੇ ਇੱਕ ਜਰਨਲ ਸਿੰਘ ਨਾਮ ਦਾ ਬੰਦਾ ਆਸਟ੍ਰੇਲੀਆ ਚ ਰਹਿੰਦਾ ਉਹਦੀ ਡਾਇਰੈਕਸ਼ਨ ਤੇ ਆ ਕੇ ਉਹ ਬਿਜ਼ਨਸ ਫੈਮਿਲੀ ਦਾ ਪਰਿਵਾਰ ਦਾ ਦਫ਼ਤਰ ਘਰ ਹੋਰ ਉੱਥੇ ਰੈਕੀ ਕਰਕੇ ਉਹਦੀਆਂ ਫੋਟੋਆਂ ਭੇਜੀਆਂ ਜੋ ਕਿ ਉਹਨਾਂ ਨੂੰ ਡਰਾਉਣ ਵਾਸਤੇ ਉੱਥੇ ਵੀ ਉਹਨਾਂ ਨੂੰ ਕਨਵੇ ਹੋਈਆਂ ਮੋਬਾਈਲ ਦੇ ਵਟਸਐਪ ਐਪ ਦੇ ਉੱਤੇ ਉਹਨੂੰ ਅਸੀਂ ਫਾਲੋ ਅਪ ਇਹਨਾਂ ਨੂੰ ਕਰ ਰਹੇ ਸੀਗੇ ਕਿਉਂਕਿ ਸਾਡੇ ਕੋਲ ਕੰਪਲੇਨੈਂਟਸ ਸਾਹਮਣੇ ਆਏ ਹੀ ਨਹੀਂ ਤੇ ਉਹਦੇ ਚ ਜਿਹੜਾ ਜਰਨਲ ਸਿੰਘ ਹੈਗਾ ਇੱਕ ਬੰਦਾ ਤਲਵੰਡੀ ਮੋਹਰ ਜਰਨਲ ਹੈ ਸਰ ਜਰਨੈਲ ਸਿੰਘ ਹੈ ਜਰਨਲ ਸਿੰਘ ਜੀ ਜੀ ਜਰਨਲ ਸਿੰਘ ਹੈ ਇਹ ਤਲਵੰਡੀ ਮੋਹਰ ਦਾ ਹੀ ਹੈ ਸਦਰਪੱਟੀ ਦਾ ਇਹ ਆਸਟ੍ਰੇਲੀਆ ਬੇਸਡ ਹੈਗਾ ਹਮ ਹਮ ਇਹ ਜਿਹੜਾ ਇੱਕ ਸਰਪੰਚ ਉੱਥੇ ਮਰਡਰ ਹੋਇਆ ਹੀ ਰਾਜਵਿੰਦਰ ਸਿੰਘ ਇਲੀਅਸ ਰਾਜਾ ਹਮ ਰਾਜਾ ਉਹ ਕੀ ਕਰ ਉਹ ਤਰਨ ਤਾਰਨ ਦੇ ਵਿੱਚ ਉਹਦਾ ਵੀ ਇੰਟਰ ਗੈਂਗ ਰਾਈਵਲਰੀ ਵਿੱਚ ਮਰ ਰਹੇ ਉਹਦਾ ਸਕਾ ਭਰਾ ਸੋ ਉਹਦੇ ਚ ਲਿੰਕ ਲੱਗਦਾ ਕਿ ਇਹ ਪ੍ਰਾਣਾ ਹੈ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਬਾਹਰ ਬੈਠ ਕੇ ਔਰ ਜਿਹੜੇ ਲਖਵੀਰ ਲੰਡੇ ਦੀ ਨਾਲ ਇਹਦੇ ਪਰ ਜਿਹੜੇ ਜੁੜਦੇ ਹੋ ਸਕਦੇ ਆ ਕਿ ਕਿਉਂਕਿ ਉਹਦੇ ਵੱਲੋਂ ਜਿਹੜਾ ਵਾਇਸ ਮੈਸੇਜ ਭੇਜਿਆ ਗਿਆ ਸੀ ਉਹ ਸਾਰੀ ਅਸੀਂ ਵੈਰੀਫਿਕੇਸ਼ਨ ਕਰਾਂਗੇ ਤਾਂ ਉਸ ਤੋਂ ਬਾਅਦ ਇਹ ਇਹਦੇ ਜਿਹੜੇ ਤਿੰਨੋਂ ਸਾਥੀ ਇਹ ਫੜੇ ਗਏ ਜਿਹੜੇ ਅਕਿਊਜ਼ ਸੀਗੇ ਠੀਕ ਹੈ ਇਹ ਜਦੋਂ ਇਹ ਵਾਪਸ ਆ ਰਹੇ ਸੀ ਇਹ ਤੋਂ ਜਗਰੂਪ ਸਿੰਘ ਤੋਂ ਅਜ ਇੱਕ ਬੱਤੀਪੋਰ ਦਾ ਪਿਸਟਲ ਰਵਾਲਪੈਗ ਦੇ ਰਾਉਂਡਸ ਰਿਕਵਰ ਹੋਏ ਤਲਵੰਡੀ ਮੋਰ ਸਦਰ ਪੱਟੀ ਦੇ ਵਿੱਚੀ ਇਹਦੇ ਪਿੰਡ ਤੋਂ ਨੇੜੇ ਹੋਈ ਜਦੋਂ ਉਹ ਤੋਂ ਵਾਪਸ ਟੀਮ ਆ ਰਹੀ ਸੀ ਤੇ ਨੇ ਕਿਹਾ ਵੀ ਮੈਨੂੰ ਕਾਫੀ ਐਂਗਜ਼ਾਇਟੀ ਹੋ ਰਹੀ ਹੈ ਤੇ ਮੈਂ ਖੇਤਾਂ ਵੱਲ ਜਾਣਾ ਚਾਹੁੰਦਾ ਸੀ ਈਜ਼ ਆਊਟ ਹੋਣ ਵਾਸਤੇ ਉਦੋਂ ਇਹਨੇ ਇੱਕਦਮ ਹੌਲਸਟਰ ਨੂੰ ਹੱਥ ਪਾ ਲਿਆ ਔਰ ਸਾਡੇ ਐਸ ਐਚ ਓ ਇੰਸਪੈਕਟਰ ਵਿਨੋਦ ਕੁਮਾਰ ਨੇ ਜਦੋਂ ਦੇਖਿਆ ਕਿ ਇਹਨੇ ਪਿਸਤੌਲ ਨੂੰ ਹੀ ਹੱਥ ਪਾ ਲਿਆ ਨੇ ਪਾਰਟੀ ਦੇ ਬਚਾਅ ਵਾਸਤੇ ਤੇ ਭੱਜੇ ਨਾ ਇਹਦੇ ਵੱਲ ਨੂੰ ਆਪਣੇ 9mm ਪਿਸਤਲ ਜਿਹੜਾ ਇੱਕ ਸਰਕਾਰੀ ਹੈ ਉਹਦੇ ਨਾਲ ਫਾਇਰ ਕੀਤਾ ਕਿਉਂਕਿ ਉਹਦੀ ਲੱਤ 'ਚ ਲੱਗਿਆ ਉਹਨੂੰ ਇਮੀਡੀਏਟਲੀ ਹਸਪੀਟਲ ਅਸੀਂ ਸ਼ਿਫਟ ਕਰ ਦਿੱਤਾ ਔਰ ਇਹਦੇ ਨਾਲ ਮੈਂ ਇਹ ਸਮਝਦਾ ਕਿ ਐਕਸਟਰਸ਼ਨ ਜਿਹੜੇ ਕਰ ਰਹੇ ਨੇ ਜਾਂ ਇਹੋ ਜਿਹੇ ਫਰੋਤੀ ਦੀਆਂ ਕੋਲਾ ਕਰ ਰਹੇ ਨੇ ਇਹਨਾਂ ਦਾ ਇੱਕ ਇੱਕ ਤਰ੍ਹਾਂ ਦਾ ਲੱਕ ਟੁੱਟਿਆ ਕਿਉਂਕਿ ਤਿੰਨ ਬੰਦੇ ਉਹਨਾਂ ਦੇ ਮੇਨ ਫੜੇ ਗਏ ਜਿਹੜੇ ਕਿ ਮੇਨ ਅੱਗੇ ਫਰੰਟ ਮੈਨ ਸੀਗੇ ਬਾਹਰ ਬੈਠੇ ਲੋਕ ਆਪਣੇ ਆਪ ਨੂੰ ਸੇਫ ਸਮਝਦੇ ਨੇ ਤੇ ਜਿਹੜੇ ਇੱਥੇ ਲੋਕ ਨੇ ਲੋਕਲ ਇਹਨਾਂ ਨੂੰ ਅੱਗੇ ਭੇਜ ਦਿੰਦੇ ਆ ਤੇ ਲੋਕਾਂ ਨੂੰ ਡਰਾਉਂਦੇ ਆ ਬਾਹਰੋਂ ਵਰਚੁਅਲ ਨੰਬਰਸ ਦੇ ਉੱਤੇ ਸੋ ਉਹਦੇ ਸਾਰੇ ਦੀ ਅਸੀਂ ਹੋਰ ਵੀ ਇਨਵੈਸਟੀਗੇਸ਼ਨ ਕਰਾਂਗੇ ਔਰ ਜਿਹੜਾ ਜਰਨਲ ਹੈਗਾ ਬਾਹਰ ਬੈਠਾ ਉਹਦਾ ਵੀ ਅਸੀਂ ਉਹਨੂੰ ਨਾਮਜ਼ਦ ਕੀਤਾ ਇਸ ਮੁਕਦਮੇ ਚ ਉਹਦੀ ਐਲਓਸੀ ਵਗੈਰਾ ਖਲਾ ਕੇ ਔਰ ਰੈਡ ਕਾਰਨਰ ਨੋਟਿਸ ਵੀ ਇਸ਼ੂ ਕਰਾਵਾਂਗੇ ਤੁਹਾਡਾ ਉਹਦੀ ਐਕਸਟਰੈਡੀਸ਼ਨ ਕੀਤੀ ਜਾ ਸਕਦੀ ਆ ਸਰ ਤੁਸੀਂ ਅੱਜ